ਬ੍ਰਹਿਮੰਡ ਦਾ ਇੱਕ ਅਨੋਖਾ ਗ੍ਰਹਿ, ਜਿੱਥੇ ਇਨਸਾਨ 2000 ਸਾਲ ਤੱਕ ਜਿਉਂਦਾ ਰਹਿ ਸਕਦਾ। ਇਹ ਗ੍ਰਹਿ ਧਰਤੀ ਤੋਂ 31 ਪ੍ਰਕਾਸ਼ ਸਾਲ ਦੂਰ ਸਿਗਨਸ ਤਾਰਾ ਮੰਡਲ 'ਚ ਮੌਜੂਦ ਆ। ਵੋਲਫ 1069 ਬੀ ਨਾਮ ਦੇ ਇੱਕ ਗ੍ਰਹਿ ਨੇ ਵਿਗਿਆਨੀਆਂ ਨੂੰ ਹੈਰਾਨ ਕਰ ਦਿੱਤਾ ਏ। ਇਹ ਗ੍ਰਹਿ ਆਪਣੇ ਤਾਰੇ ਦੇ ਹੈਬੀਟੇਬਲ ਜ਼ੋਨ 'ਚ ਮੌਜੂਦ ਆ, ਜਿੱਥੇ ਪਾਣੀ ਦੇ ਤਰਲ ਰੂਪ 'ਚ ਮੌਜੂਦ ਹੋਣ ਦੀ ਸੰਭਾਵਨਾ ਏ। ਇਹ ਗ੍ਰਹਿ ਧਰਤੀ ਤੋਂ ਲਗਭਗ 2 ਗੁਣਾ ਵੱਡਾ ਏ ਤੇ ਇਹ ਇੱਕ ਲਾਲ ਬੌਣੇ ਤਾਰੇ ਦੇ ਦੁਆਲੇ ਘੁੰਮਦਾ ਏ, ਜੋ ਸੂਰਜ ਨਾਲੋਂ 3 ਗੁਣਾ ਛੋਟਾ ਤੇ ਠੰਡਾ ਏ। ਇਸ ਗ੍ਰਹਿ ਦੀ ਅਗਲੀ ਗੱਲ ਤੁਹਾਨੂੰ ਹੈਰਾਨ ਕਰ ਸਕਦੀ ਆ। ਇਹ ਗ੍ਰਹਿ ਆਪਣੇ ਤਾਰੇ ਦੀ ਇੱਕ ਪਰਿਕਰਮਾ 15.6 ਦਿਨਾਂ 'ਚ ਪੂਰੀ ਕਰ ਲੈਂਦਾ ਏ। ਵਿਗਿਆਨੀਆਂ ਦਾ ਮੰਨਣਾ ਕਿ ਇੱਥੇ ਪਾਣੀ ਤੇ ਮੋਟਾ ਵਾਯੂਮੰਡਲ ਮੌਜੂਦ ਹੋ ਸਕਦਾ, ਜੋ ਜੀਵਨ ਲਈ ਅਨੁਕੂਲ ਆ। ਜੇਕਰ ਧਰਤੀ ਉੱਤੇ ਇੱਕ ਇਨਸਾਨ ਦੀ ਔਸਤ ਉਮਰ 80 ਤੋਂ 85 ਸਾਲ ਆ, ਤਾਂ ਵੋਲਫ 1069 ਬੀ ਉੱਤੇ ਇਹੀ ਉਮਰ ਲਗਭਗ 2000 ਸਾਲ ਦੇ ਬਰਾਬਰ ਹੋਵੇਗੀ। ਇਸ ਦਾ ਕਾਰਨ ਇਹ ਆ ਕਿ ਇੱਥੇ ਇੱਕ ਸਾਲ ਸਿਰਫ 15.6 ਦਿਨਾਂ ਦਾ ਹੁੰਦਾ ਏ, ਜਿਸ ਕਰਕੇ ਇੱਥੇ ਸਮੇਂ ਦੀ ਗਣਨਾ ਬਿਲਕੁਲ ਵੱਖਰੀ ਆ। ਕੁਝ ਵਿਗਿਆਨੀ ਇਸ ਗ੍ਰਹਿ ਉੱਤੇ ਪਹਿਲਾਂ ਤੋਂ ਹੀ ਜੀਵਨ ਹੋਣ ਦੀ ਸੰਭਾਵਨਾ ਜਤਾ ਰਿਹਾ, ਹਾਲਾਂਕਿ ਇਸ ਦੀ ਪੂਰੀ ਤਰ੍ਹਾਂ ਪੁਸ਼ਟੀ ਕਰਨ ਲਈ ਹੋਰ ਖੋਜਾਂ ਕੀਤੀਆਂ ਜਾ ਰਹੀਆਂ ਨੇ। ਵੋਲਫ 1069 ਬੀ ਬ੍ਰਹਿਮੰਡ ਦੇ ਰਹੱਸਮਈ ਦਿਲਚਸਪ ਗ੍ਰਹਿਆਂ 'ਚੋਂ ਇੱਕ ਆ ਤੇ ਭਵਿੱਖ 'ਚ ਹੋਣ ਵਾਲੀਆਂ ਖੋਜਾਂ ਇਸ ਦੇ ਰਾਜ਼ ਉੱਤੋਂ ਪਰਦਾ ਚੁੱਕ ਸਕਦੀਆਂ ਨੇ। ਧੰਨਵਾਦ।